ਹਾਂਜੀ, ਮੇਰੇ ਨਾਲ ਵੀ ਹੱਥੋਂ ਪਾਈ ਹੋਏ, ਮੇਰੇ ਵਾਲ ਪੱਟੇ, ਜ਼ਿਆਦਾਤਰ ਉਹਨਾਂ ਨੇ ਮੈਨੂੰ ਹੀ ਕੁੱਟਿਆ ਜੀ। ਮੇਰਾ ਇੱਕ ਦੰਦ ਹਿਲਾਤਾ ਜੀ।
ਅੱਛਾ।
ਕੰਪਰੋਮਾਈਜ਼ ਪਾਲਿਸੀ ਨੇ ਉਹਨਾਂ ਨੂੰ ਰਾਈਜ਼ ਕਰਵਾਇਆ। ਅਗਰ ਜਿਹਤੇ 11 ਵਾਰਦਾਤਾਂ ਤੇ 11 ਪਰਚੇ ਹੋਏ ਹੁੰਦੇ ਤੇ ਘਰ ਵਿਕਿਆ ਹੁੰਦਾ, ਤਾਂ ਫਿਰ ਇਹ ਅੱਜ ਸਾਡੇ ਕੋਆਰਡੀਨੇਟਰ ਤੇ ਹੱਥ ਨਹੀਂ ਸੀ ਪੈਣਾ।
ਉਹ ਹੱਥਾਂ ਪਾਈ ਸ਼ੁਰੂ ਹੋ ਗਈ ਸਰ। ਹੱਥਾਂ ਪਾਈ ਤੋਂ ਬਾਅਦ ਮੇਰੀ ਮਾਸੀ ਦੇ ਬੇਟੇ ਦੇ ਲੱਪੜ ਮਾਰਤਾ ਉਹਨਾਂ ਨੇ।
ਕਿਹਨੇ ਮਾਰਿਆ?
ਉਹ ਰਿੰਕੂ ਰਿੰਕੂ ਬਹਿੰਦਾ ਉੱਥੇ ਮੁੰਡਾ ਜੀ। ਉਹਨੂੰ ਸ਼ਾਇਦ ਕੋਈ ਚਿੱਟੇ ਚੁੱਟੇ ਦਾ ਕੰਮ ਵੀ ਕਰਦਾ ਜੀ ਉਹ।
ਉਹਨਾਂ ਨੇ ਕੁਝ ਨਹੀਂ ਦੇਖਿਆ ਜੀ ਵੀ ਕੀ ਮਾਰ ਰਹੇ ਆ ਕੀ ਨਹੀਂ। ਜਿਹੜੀ ਜਿਸ ਚੀਜ਼ 'ਚ ਬਣਾਉਂਦੇ ਸੀ, ਉਹ ਚੀਜ਼ਾਂ ਚੱਕ ਚੱਕ ਸਾਡੇ ਮਾਰੀਆਂ ਉਹਨਾਂ ਨੇ।
ਉਹ ਕਿੰਨੇ ਜਣੇ ਸੀ?
ਉਹ ਘੱਟੋ ਘੱਟ ਜੀ ਵੀ ਉਹਦੇ ਵਿੱਚੋਂ 15-20 ਜਾਣੇ ਸੀ ਸਰ ਜੀ। ਸਰ, ਪਤਾ ਹੀ ਨਹੀਂ ਉਹਨਾਂ ਨੂੰ ਕੀ ਹੋਇਆ, ਉਹ ਸ਼ਰਾਬ ਦੀ ਡਰਿੰਕ ਹੀ ਇੰਨੀ ਜ਼ਿਆਦਾ ਕੀਤੀ ਹੋਈ ਸੀ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ।
ਸਿਰ
ਦੇ ਕੇਸ ਹੈ ਸਰ। ਇਹਦੇ 'ਚ ਇੱਕ ਵੀ ਕੇਸ ਕੋਈ ਐ ਨਹੀਂ ਵੀ ਅਸੀਂ ਮਿਲਾਤਾ ਵੀ ਜਾਂ ਕੰਘੀ ਦਾ ਕੋਈ ਘਰੋਂ ਚੱਕ ਲਿਆਂਦਾ। ਇਹ ਮੇਰੇ ਅੱਜ ਦੇ ਰਾਤ ਦੇ ਪੱਟੇ ਹੋਏ ਤੇ ਅੱਜ ਸਵੇਰ ਦੀ ਕੰਘੀ ਦੇ ਵਾਹੇ ਹੋਏ।
ਇੱਕ ਸਿੱਖੀ ਸਿਧਾਂਤ ਦੇ ਤੌਰ ਤੇ ਗੁਰੂ ਸਾਹਿਬ ਦੀ ਮੋਹਰ ਨੂੰ ਹੱਥ ਪਾਇਆ ਉਹਨਾਂ ਨੇ, ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਇਨਸਾਫ ਦਿਵਾਇਆ ਜਾਵੇ। ਜੇ ਪ੍ਰਸ਼ਾਸਨ ਇਹਦਾ ਇਨਸਾਫ ਨਹੀਂ ਦਿਵਾਉਂਦਾ ਤੇ ਫਿਰ ਅਸੀਂ ਆਪਦੇ ਹਿਸਾਬ ਨਾਲ ਇਨਸਾਫ ਲਵਾਂਗੇ।
ਮੇਰਾ ਵੱਡਾ ਬ੍ਰਦਰ ਆ, ਮੇਰਾ ਦੋਸਤ, ਉਹਨੂੰ ਐ ਕੱਢ ਕੇ ਰਿਵਾਲਵਰ ਜਦੋਂ ਉਹਦੇ ਵੀ ਤਾਨੀ, ਮੈਂ ਉਹਦੇ ਮੂਹਰੇ ਖੜਾ ਸੀ। ਮੈਂ ਕਿਹਾ, ਯਾਰ ਤੂੰ ਮੇਰੇ ਮਾਰ, ਯਾਰ ਤੂੰ ਮੇਰੇ ਭਰਾ ਦੀ ਕਿਉਂ ਮਾਰਦਾ?
ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 18 ਦਸੰਬਰ 2025 ਤੇ ਟਾਈਮ ਕਰੀਬ 1 ਵਜੇ ਦੇ ਵਿੱਚ ਕੋਈ 5 ਕੁ ਮਿੰਟ ਰਹਿੰਦੇ ਨੇ। ਬਠਿੰਡਾ ਸਿਵਲ ਹਸਪੀਟਲ ਭਾਜੀ ਹੁਣੀ ਤੁਹਾਨੂੰ ਮੈਂ ਦਿਖਾਵਾਂ ਇਹਨਾਂ ਦੇ ਹਾਲਾਤ। ਪਹਿਲਾਂ ਤਾਂ ਇਹਨਾਂ ਦੇ ਹੱਥ ਦੇ ਵਿੱਚ ਦੇਖੋ ਤੁਸੀਂ, ਇਹ ਕੇਸ ਨੇ ਔਰ ਇਹ ਕੇਸ ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਦੀ ਦਾੜੀ ਦੇ ਨੇ ਜਾਂ ਸਿਰ ਦੇ ਨੇ, ਕਿੱਥੋਂ ਦੇ ਨੇ। ਤਾਂ ਆਪਾਂ ਪੁੱਛਦੇ ਆ ਕੀ ਚੱਕਰ ਕੀ ਹੈ, ਇੱਥੇ ਸਿਵਲ ਹਸਪੀਟਲ 'ਚ ਕਿਉਂ ਆਉਣਾ ਹੋਇਆ, ਕਿਉਂਕਿ ਇਹ ਆਪਣੇ ਮੂੰਹੋਂ ਤੁਹਾਨੂੰ ਦੱਸਣਗੇ ਤਾਂ ਥੋੜਾ ਜ਼ਿਆਦਾ ਤੁਹਾਨੂੰ ਹੋਰ ਪਤਾ ਲੱਗੇ। ਭਾਜੀ, ਕੀ ਨਾਮ?
ਸੁਖਰਾਜ ਸਿੰਘ ਸਰ।
ਹਾਂਜੀ?
ਸੁਖਰਾਜ ਸਿੰਘ ਜੀ।
ਜੁਗਰਾਜ ਸਿੰਘ?
ਸੁਖਰਾਜ ਸਿੰਘ।
ਸੁਖਰਾਜ।
ਹਾਂਜੀ ਸਰ।
ਕੀ ਮਸਲਾ ਕੀ ਹੈ ਸੁਖਰਾਜ ਜੀ?
ਸਰ, ਇਹ ਨਾ ਜੀ ਮੇਰੀ ਮਾਸੀ ਜੀ ਦਾ ਬੇਟਾ ਆਏ ਸੀ ਕੱਲ, ਕੁੱਲੂ ਮਨਾਲੀ ਰਹਿੰਦੇ ਆ ਜੀ ਉਹ। ਉਹਨਾਂ ਦੇ ਮਦਰ ਤੇ ਫਾਦਰ ਇੱਥੇ ਨਰਵਾਣਾ ਰੋਡ ਤੇ ਰਹਿੰਦੇ ਆ ਜੀ।
ਠੀਕ ਹੈ।
ਮੇਰੀ ਰਿਹਾਇਸ਼ ਮੁਲਤਾਨੀ ਰੋਡ ਤੇ ਸਰ। ਮੇਰੇ ਕੋਲੇ ਆਏ ਸੀ ਉਹ ਕੱਲ ਦੁਪਹਿਰ, ਮੈਂ ਉਹਨਾਂ ਨੂੰ ਛੱਡਣ ਆਇਆ ਸੀ ਸ਼ਾਮ ਨੂੰ ਇੱਧਰ ਹੀ। ਉਹਨਾਂ ਨੇ ਕੁਝ ਖਾਣ ਦੀ ਇੱਛਾ ਜ਼ਾਹਿਰ ਕੀਤੀ ਤੇ ਮੈਂ ਇਸ ਰੈਸਟੋਰੈਂਟ ਤੇ ਰੁਕ ਗਈ ਵੀ ਚਲੋ ਕੁਛ ਲੈ।
ਕਿਹੜੇ ਰੈਸਟੋਰੈਂਟ ਤੇ?
ਰੈਸਟੋਰੈਂਟ ਦਾ ਸਰ ਨਾਮ ਨਹੀਂ ਪਤਾ, ਫਸਟ ਟਾਈਮ ਹੀ ਆਏ ਸੀ ਅਸੀਂ।
ਕਿਹੜੀ ਜਗ੍ਹਾ ਹੈ?
ਨਰਵਾਣਾ ਰੋਡ ਤੇ ਹੀ ਹੈ ਜੀ ਸਰ।
ਨਰੂਣਾ ਰੋਡ ਤਾਂ ਬਹੁਤ ਵੱਡੀ।
ਨਰਵਾਣਾ ਰੋਡ ਨਾ ਲੈਫਟ ਸਾਈਡ ਜਦੋਂ ਟੋਬੇ ਨੂੰ ਮੁੜਦੇ ਆ, 3 ਨੰਬਰ ਨੂੰ ਮੁੜਦੇ ਆ ਜੀ, ਉਸ ਰੋਡ ਦੇ ਉੱਪਰ ਹੈ ਜੀ।
ਅੱਛਾ।
ਹਲਵਾਈਆਂ ਦੀ ਦੁਕਾਨ ਦੇ ਬਿਲਕੁਲ ਨਾਲ ਹੀ ਹੈ ਸਰ।
ਤੇ ਉਧਰ ਕਿੱਧਰ ਛੱਡਣ ਗਏ ਸੀ ਤੁਸੀਂ?
ਉਧਰ ਉੱਥੇ ਹੀ ਘਰ ਆ ਮਾਸੀ ਦੇ ਬੇਟੇ ਦਾ ਜੀ, ਉਧਰ ਅੱਗੇ ਜਾ ਕੇ, ਅੱਗੇ ਜਾ ਕੇ ਜੀ। ਉਹ ਚੌਂਕ ਦੇ ਵਿੱਚ ਰੇਹੜੀਆਂ ਵਗੈਰਾ ਲੱਗਦੀ ਵੀ ਉੱਥੋਂ ਚੱਲ ਰੈਸਟੋਰੈਂਟ ਤੋਂ ਖਾ ਲੈਂਦੇ ਆ ਕੁਝ।
ਠੀਕ ਹੈ।
ਅਸੀਂ ਸਰ ਆਰਡਰ ਕੀਤਾ ਜੀ। ਤੇ ਮਾਸੀ ਦੇ ਬੇਟੇ ਨੇ ਦੇਖਿਆ ਵੀ ਇੱਥੇ ਤਾਂ ਮੀਟ ਸ਼ਰਾਬ ਚੱਲ ਰਿਹਾ, ਵੀ ਉਹ ਕਹਿੰਦਾ ਨਹੀਂ ਯਾਰ, ਆਪਣਾ ਪੜਤਾ ਨਹੀਂ ਪੈਣਾ, ਆਪਾਂ ਵਾਪਸ ਕਰ ਦਈਏ ਆਰਡਰ।
ਅੱਛਾ, ਨਹੀਂ ਉਹ ਜਿਹੜਾ ਰੈਸਟੋਰੈਂਟ ਉਹਦੇ ਤੇ ਲਿਖਿਆ ਵੀ ਵੈਜ ਹੈ ਜਾਂ ਨਾਨ ਵੈਜ ਕੁਝ ਲਿਖਿਆ?
ਨਹੀਂ ਸਰ, ਅਸੀਂ ਦੇਖਿਆ ਨਹੀਂ ਜੀ, ਵੈਜ ਨਾਨ ਵੈਜ ਦਾ ਧਿਆਨ ਹੀ ਨਹੀਂ ਮਾਰਿਆ ਜੀ। ਉਹਨਾਂ ਨੇ ਅੰਦਰ ਪਾਰਟੀਸ਼ਨ ਕਰਕੇ ਨਾ ਜੀ ਸਰ, ਅੰਦਰ ਲਾਏ ਹੋਏ ਆ ਬੋਰਡ ਜੀ। ਬਾਹਰ ਤਾਂ ਅਸੀਂ ਨਿਗਾਹ ਹੀ ਨਹੀਂ ਮਾਰੀ, ਬਸ ਭੱਠੀ ਤੇ ਕੰਨੀ ਦੇਖਿਆ ਜੀ।
ਤੁਸੀਂ ਅੰਦਰ ਚਲੇ ਗਏ?
ਹਾਂ, ਅੰਦਰ ਗਏ ਨਹੀਂ ਸਰ, ਅਸੀਂ ਤਾਂ ਬਾਹਰ ਹੀ ਖੜੇ ਸੀ ਉਹਨਾਂ ਦੀ ਪੌੜੀਆਂ ਤੇ ਜੀ। ਜਦੋਂ ਅਸੀਂ ਕੈਂਸਲ ਕਰਤਾ ਜੀ ਤੇ ਸਰ ਸਾਨੂੰ ਕਹਿੰਦੇ ਪੈਸੇ ਦੇਣੇ ਪੈਣੇ ਆ, ਤੁਸੀਂ ਕੈਂਸਲ ਕਰੋ ਭਾਵੇਂ ਲੈ ਲਓ।
ਠੀਕ ਹੈ।
ਉਸ ਤੋਂ ਬਾਅਦ ਹੀ ਅਸੀਂ ਆਖਿਆ ਪੈਸੇ ਕਿਸ ਦੇ ਦਿਓ, ਉੱਥੋਂ ਹੱਥਾਂ ਪਾਈ ਸ਼ੁਰੂ ਹੋ ਗਈ ਸਰ। ਹੱਥਾਂ ਪਾਈ ਤੋਂ ਬਾਅਦ ਮੇਰੀ ਮਾਸੀ ਦੇ ਬੇਟੇ ਦੇ ਲੱਪੜ ਮਾਰਤਾ ਉਹਨਾਂ ਨੇ।
ਕਿਹਨੇ ਮਾਰਿਆ?
ਉਹ ਰਿੰਕੂ ਬਹਿੰਦਾ ਉੱਥੇ ਮੁੰਡਾ ਜੀ। ਉਹਨੂੰ ਸ਼ਾਇਦ ਕੋਈ ਚਿੱਟੇ ਚੁੱਟੇ ਦਾ ਕੰਮ ਵੀ ਕਰਦਾ ਜੀ ਉਹ। ਚਿੱਟਾ ਚੁੱਟਾ ਵੇਚਣ ਦਾ ਜੀ। ਤੇ ਇੱਕ ਉਹਦੇ ਨਾਲ ਮੁੰਡਾ ਹੈਪੀ ਸੀਗਾ ਜੀ, ਇੱਕ ਪ੍ਰਗਟ ਨਾਮ ਦਾ ਸੀਗਾ, ਤਕਰੀਬਨ ਸਾਨੂੰ ਜਾਣਦੀ ਹੈ ਜੀ ਉਹ, ਕਿਉਂਕਿ ਮੈਂ ਪਹਿਲਾਂ ਅਮਰਪੁਰੇ ਹੀ ਰਹਿ ਕੇ ਗਿਆ ਸਰ, ਮੈਂ 6 ਸਾਲ ਦੇ ਮੁਲਤਾਨੀਆ ਰੋਡ ਤੇ ਗਿਆ ਜੀ।
ਓਕੇ।
ਉਹਨਾਂ ਨੇ ਜਦੋਂ ਮੇਰੀ ਪੱਗ ਉਤਰ ਗਈ, ਉਸ ਤੋਂ ਬਾਅਦ ਮੇਰੇ ਆਹ ਕੇਸਾਂ ਦੇ, ਇਹ ਸਿਰ ਦੇ ਕੇਸ ਹੈ ਸਰ, ਇਹਦੇ ਵਿੱਚ ਭਾਵੇਂ ਤੁਸੀਂ ਡੀਐਨਏ ਕਰਵਾ ਸਕਦੇ ਹੋ। ਇਹ ਮੇਰੇ ਸੁਬਾਹ ਅੱਜ ਮੈਂ ਜਦੋਂ ਕੰਘੀ ਕੀਤੀ ਹੈ, ਮੇਰੇ ਗੁੰਝਲਾਂ ਪਾਤੀਆਂ ਸੀ ਉਹਨਾਂ ਨੇ, ਮਸਾਂ ਇਹ ਮੈਂ ਕੰਘੀ ਕਰ ਕਰਕੇ ਵਾਲ ਲਾਏ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਹਾਂਜੀ, ਮੇਰੇ ਨਾਲ ਵੀ ਹੱਥੋਂ ਪਾਏ ਹੋਏ, ਮੇਰੇ ਵਾਲ ਪੱਟੇ, ਜ਼ਿਆਦਾਤਰ ਉਹਨਾਂ ਨੇ ਮੈਨੂੰ ਹੀ ਕੁੱਟਿਆ ਜੀ। ਮੇਰਾ ਇੱਕ ਆਹ ਦੰਦ ਹਿਲਾਤਾ ਜੀ।
ਹਾਂ, ਅੱਛਾ।
ਤੇ ਇੱਕ ਮੇਰੇ ਪੱਟ ਤੇ ਸਰ ਸੱਟ ਹੈ ਜੀ।
ਕੀ ਮਾਰਿਆ ਤੁਹਾਡੇ ਫਿਰ?
ਬਸ ਮੁੱਕੀਆਂ, ਲੱਤਾਂ ਜੀ, ਤੇ ਇੱਕ ਉਹਨਾਂ ਕੋਲੇ ਰਿਵਾਲਵਰ ਵੀ ਸੀਗਾ ਜੀ, ਹੈਪੀ ਨਾਮ ਦੇ ਮੁੰਡੇ ਕੋਲੇ, ਉਹਨੇ ਰਿਵਾਲਵਰ ਵੀ ਕੱਢਿਆ ਜੀ ਆਪਦਾ ਉਹ। ਹਾਂਜੀ ਸਰ, ਬਲੈਕ ਕਲਰ ਦਾ ਹੈ। ਹੁਣ ਮੈਨੂੰ ਇਹ ਨਹੀਂ ਪਤਾ ਪਿਸਟਲ ਹੈ ਜਾਂ ਰਿਵਾਲਵਰ ਕੀ ਹੈ, ਆਪਾਂ ਕਦੇ ਨਹੀਂ ਦੇਖਿਆ।
ਤੁਹਾਡੇ ਤੇ ਤਾਨਿਆ?
ਸਰ ਤਾਨਿਆ ਤਾਂ ਨਹੀਂ, ਪਰ ਉਹਨਾਂ ਨੇ ਕੱਢਿਆ, ਕੱਢ ਕੇ ਤੇ ਮੇਰਾ ਮਿੱਤਰ ਹੈ ਉਹ ਦੂਸਰੀ ਸਾਈਡ ਉਹ ਪਿਆ ਐਡਮਿਟ, ਉਹਨੇ ਦੇਖਿਆ ਸੀ ਕਿਉਂਕਿ ਮੈਨੂੰ ਕੁੱਟ ਰਹੇ ਸੀ, ਮੇਰੇ ਵਾਲ ਫੜੇ ਹੋਏ ਸੀ, ਮੇਰੀ ਨੀਵੀਂ ਪਈ ਹੋਈ ਸੀ। ਪਿਸਟਲ ਮੈਂ ਦੇਖਿਆ, ਲੇਕਿਨ ਉਹਨੇ ਦੇਖਿਆ ਵੀ ਤਾਨਿਆ ਸੀ ਜਾਂ ਨਹੀਂ ਤਾਨਿਆ ਜੀ, ਇਹ ਮੈਂ ਨਹੀਂ ਦੇਖਿਆ ਸਰ।
ਉਹ ਕਿੰਨੇ ਜਣੇ ਸੀ?
ਉਹ ਘੱਟੋ ਘੱਟ ਹੀ ਵੀ ਉਹਦੇ ਵਿੱਚੋਂ 15-20 ਜਾਣੇ ਸੀ ਸਰ, 3, 4, 5 ਬੰਦੇ ਤਾਂ ਛੁਡਾਉਣ ਦੇ ਵਿੱਚ ਸੀ। ਉਹਨਾਂ ਦੇ ਹੋਟਲ ਦੇ ਦੋ ਕਾਰੀਗਰ ਹੈ, ਇੱਕ ਮੁੰਡਾ ਸਰਦਾਰ ਹੋਟਲ ਦਾ ਮਾਲਕ ਹੈ, ਉਹ ਛੁਡਵਾਉਣ ਦੇ ਵਿੱਚ ਸੀ ਸਾਨੂੰ। ਇਹ ਇੱਕ ਮੁੰਡਾ ਕੋਈ ਹੋਰ ਸੀ ਚਿਮਨ, ਸਾਡਾ ਦੋਸਤ ਹੈ ਚੀਮਾ ਮੁੰਡਾ, ਉਹਨੇ ਵੀ ਸਾਡੀ ਬਹੁਤ ਮਦਦ ਕੀਤੀ, ਸਾਨੂੰ ਛੁਡਵਾਇਆ। ਬਾਕੀ ਤਾਂ ਜਿਹੜੇ ਉਹ ਅੰਦਰ ਬੈਠੇ ਸੀ ਸਾਰੇ ਹੀ ਕੁੱਟਣ ਨੂੰ ਪੈ ਗਏ ਸਾਨੂੰ ਜੀ ਸਰ।
ਨਹੀਂ, ਛੋਟੀ ਜਿਹੀ ਗਲਤੀ ਹੱਥਾਂ ਪਾਈ ਹੋ ਗਈ?
ਹਾਂਜੀ ਸਰ, ਪਤਾ ਹੀ ਨਹੀਂ ਉਹਨਾਂ ਨੂੰ ਕੀ ਹੋਇਆ। ਉਹ ਸ਼ਰਾਬ ਦੀ ਡਰਿੰਕ ਹੀ ਇੰਨੀ ਜ਼ਿਆਦਾ ਕੀਤੀ ਹੋਈ ਸੀ, ਉਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ ਸੀ। ਉਹਨਾਂ ਨੂੰ ਉਹਦੇ ਖੁਦ ਦੋਸਤ ਵੀ ਸਮਝਾ ਰਿਹਾ ਸੀ, ਹੋਟਲ ਦਾ ਮਾਲਕ ਕਹਿੰਦਾ ਯਾਰ ਤੂੰ ਕੀ ਕਰੀ ਜਾਂਦਾ ਇਹਨਾਂ ਨਾਲ, ਇੰਨਾ ਧੱਕਾ ਕਰੀ ਜਾਂਦਾ, ਕੀ ਹੋ ਗਿਆ ਤੈਨੂੰ, ਕਿਉਂ ਕਮਲਾ ਹੋਇਆ? ਉਹਨੇ ਵੀ ਉਹਨੂੰ ਦੋ ਤਿੰਨ ਵਾਰ ਧੱਕੇ ਮਾਰੇ। ਹੋ ਸਕਦਾ ਉੱਥੇ ਕੋਈ ਕੈਮਰਾ ਲੱਗਿਆ ਹੋਵੇ, ਤੁਸੀਂ ਸੀਸੀਟੀਵੀ ਕੈਮਰਾ ਵੀ ਕਢਵਾ ਕੇ ਦੇਖ ਸਕਦੇ ਹੋ।
ਨਹੀਂ ਤਾਂ ਉਹ ਜਿਹੜੇ ਉਹਨਾਂ ਦਾ ਹੋਟਲ ਹੈ ਜਿਨ੍ਹਾਂ ਨੇ ਤੁਹਾਨੂੰ ਕੁੱਟਿਆ, ਕਿ ਉੱਥੇ ਦਾਰੂ ਪੀਣ ਆਏ ਸੀ?
ਉਹ ਮੈਨੂੰ ਲੱਗਦਾ ਜੀ ਰਲ ਮਿਲ ਕੇ ਹੀ ਕਰਦੇ ਆ ਹੋਟਲ। ਵੈਸੇ ਹੋਟਲ ਦੇ ਜਿਹੜਾ ਮੁੰਡਾ ਮਾਲਕ ਹੈ ਸਰਦਾਰ ਗੁਰਪ੍ਰੀਤ ਹੈ ਜੀ, ਤੇ ਦੋ ਮੁੰਡੇ ਹੋਰ ਸੀ, ਉਹਨਾਂ ਨੇ ਨਹੀਂ ਸਾਨੂੰ ਟੱਚ ਕੀਤਾ ਜੀ, ਉਹਨਾਂ ਨੇ ਤਾਂ ਸਾਨੂੰ ਛੁਡਵਾਉਣ ਚ ਸੀ, ਪਰ ਉਹ ਉਹਨਾਂ ਕੋਲ ਹੀ ਬੈਠੇ ਸੀ, ਰਹਿੰਦੇ ਡੇਲੀ ਉਹ ਇਕੱਠੇ ਆ, 25-30 ਜਣੇ ਡੇਲੀ ਉੱਥੇ ਹੀ ਹੁੰਦੇ ਜੀ ਉਹ।
ਉੱਥੇ ਹੀ ਹੁੰਦੇ।
ਪਤਾ ਨਹੀਂ ਕੀ ਵਪਾਰ ਕਰਦੇ ਜੀ ਜਿਹੜੇ ਉਹ, ਉਹਨਾਂ ਕੋਲੇ ਕੋਈ ਕਸਟਮਰ ਤਾਂ ਹੋਰ ਦੇਖਿਆ ਨਹੀਂ, ਡੇਲੀ ਵੀਡੀਓ ਦੇਖਦੇ ਆ ਫੇਸਬੁੱਕ ਤੇ ਹੀ, ਉਹ ਆਪ ਹੀ ਬੈਠੇ ਹੁੰਦੇ ਉੱਥੇ ਸਾਰੇ ਹੀ। ਹਾਂਜੀ ਸਰ।
ਸੋ ਇਹ ਤੁਹਾਡੇ ਸਿਰ ਦੇ
ਸਿਰ ਦੇ ਕੇਸ ਹੈ ਸਰ, ਇਹਦੇ ਚ ਇੱਕ ਵੀ ਕੇਸ ਕੋਈ ਐ ਨਹੀਂ ਵੀ ਅਸੀਂ ਮਿਲਾਤਾ ਵੀ ਜਾਂ ਕੰਘੀ ਦਾ ਕੋਈ ਘਰੋਂ ਚੱਕ ਲਿਆਂਦਾ। ਇਹ ਮੇਰੇ ਅੱਜ ਦੇ ਰਾਤ ਦੇ ਪੱਟੇ ਹੋਏ ਤੇ ਅੱਜ ਸਵੇਰ ਦੀ ਕੰਘੀ ਦੇ ਵਾਹੇ ਹੋਏ ਵਾਲ ਹੈ ਜੀ।
ਓਕੇ, ਤੁਹਾਡੀ ਲੱਤ ਤੇ ਸੱਟ ਵੱਜੀ ਹੈ, ਤੁਹਾਡਾ ਦੰਦ ਜਿਹੜਾ ਤੁਸੀਂ ਕਹਿੰਦੇ ਹੋ।
ਆਹ ਦੰਦ ਹੈ ਜੀ ਸਰ।
ਨਾ, ਬਹੁਤਾ ਨਾ ਹਿਲਾਓ, ਬਹੁਤਾ ਨਾ ਹਿਲਾਓ। ਪਰ ਤੁਸੀਂ ਇਹ ਦੇਖੋ ਵੀ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਵੀ ਯਾਰ ਛੋਟੀ ਜੀ ਗੱਲ, ਮੈਨੂੰ ਨਹੀਂ ਸਮਝ ਆਈ ਵੀ ਛੋਟੀ ਗੱਲ ਤੇ ਜਿਵੇਂ ਇਹ ਕਹਿੰਦੇ ਨੇ ਵੀ ਯਾਰ ਉੱਥੇ ਕੀ ਜਿਹੜੇ ਤੁਹਾਡਾ ਬ੍ਰਦਰ ਹੈ ਉਹ ਉਹਨਾਂ ਨੇ ਅੰਮ੍ਰਿਤ ਛਕ ਕੇ ਆਇਆ ਜਾਂ ਜਿਸ ਤਰ੍ਹਾਂ ਕੀ ਲੱਗਿਆ ਵੀ ਜੇ ਉੱਥੇ ਦਾਰੂ ਚੱਲ ਰਹੀ ਹੈ ਜਿਵੇਂ?
ਨਹੀਂ, ਉਹ ਮੇਰੇ ਬ੍ਰਦਰ ਦਾ ਵੈਸੇ ਹੀ ਉਹਦਾ ਉਹ ਅੰਮ੍ਰਿਤ ਛਕਿਆ ਹੋਇਆ, ਉਹਨਾਂ ਦਾ ਕਲੀਨ ਸ਼ੇਵ ਹੈ ਜੀ। ਉਹ ਵੈਸੇ ਪੀਂਦੇ ਨਹੀਂ ਜੀ। ਦਾਰੂ, ਮੀਟ, ਸ਼ਰਾਬ ਪੀਂਦੇ ਖਾਂਦੇ ਨਹੀਂ ਉਹ ਜੀ। ਹਾਂਜੀ।
ਆਰਡਰ ਕੀ ਕੀਤਾ ਸੀ ਉੱਥੇ?
ਅਸੀਂ ਤਾਂ ਉਹਨਾਂ ਨੂੰ ਉਹ ਆਪਣਾ ਆਪਣੇ ਕੀ ਹੁੰਦੇ ਜੀ ਉਹ ਫਿੰਗਰ ਕਿਹਾ ਸੀਗਾ ਸਰ।
ਅੱਛਾ, ਸੋ ਇਹਨਾਂ ਦੇ ਕਹਿਣ ਮੁਤਾਬਕ ਤੁਸੀਂ ਸਾਰੀ ਗੱਲ ਸੁਣੀ ਵੀ ਹਾਲਾਤ ਇਹ ਬਣੇ ਵੀ ਛੋਟੀ ਜਿਹੀ ਗੱਲ ਦੇ ਉੱਤੇ। ਮੈਂ ਇਸ ਗੱਲ ਤੇ ਹੈਰਾਨ ਆ ਯਾਰ ਵੀ ਸਾਡੇ 'ਚ ਪੇਸ਼ੈਂਸ ਕਿਉਂ ਨਹੀਂ ਹੈਗੇ? ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਇੱਕ ਦੂਸਰੇ ਨਾਲ ਲੜ ਪੈਂਦੇ ਆ, ਇੱਕ ਦੂਸਰੇ ਤੇ ਅਸੀਂ ਹਥਿਆਰ ਚੱਕ ਲੈਂਦੇ ਆ। ਮੇਨ ਗੱਲ ਹੈ ਜਿਹੜੀ, ਤੁਸੀਂ ਇਹ ਦੇਖੋ ਵੀ ਇੱਕ ਸਿੱਖ ਦੇ ਵਾਲਾਂ ਨੂੰ ਕਕਾਰ ਹੈ ਭਾਜੀ ਇਹ ਸਿੱਖਾਂ ਦੇ, ਹਨਾ, ਤੇ ਉਹਨਾਂ ਨੂੰ ਹੱਥ ਪਾਣਾ। ਸਿੰਘ ਸਾਹਿਬ ਮੇਰੇ ਨਾਲ ਖੜੇ। ਕੀ ਭਾਜੀ ਤੁਹਾਡਾ ਨਾਮ?
ਜਥੇਦਾਰ ਗੁਰਵਿੰਦਰ ਸਿੰਘ।
ਤੁਸੀਂ ਵੀ ਇਹਨਾਂ ਦੇ ਨਾਲ ਹੀ ਹੋ ਨਾ?
ਹਾਂਜੀ।
ਅੱਛਾ, ਕੀ ਇਹ ਹੁਣ ਇਹਨਾਂ ਦੇ ਸਿਰ ਨੂੰ ਹੱਥ ਕਹਿੰਦੇ ਨੇ ਪਾਇਆ ਹੈ ਤੇ ਕੁੱਟਿਆ ਬਹੁਤ ਹੈ, ਕੀ ਮਸਲਾ ਥੋੜਾ ਤੁਹਾਡੇ ਕੀ ਨਿਗਾਹ ਚ ਆਇਆ?
ਦੇਖੋ, ਇੱਕ ਸਿੱਖੀ ਸਿਧਾਂਤ ਦੇ ਤੌਰ ਤੇ ਗੁਰੂ ਸਾਹਿਬ ਦੀ ਮੋਹਰ ਨੂੰ ਹੱਥ ਪਾਇਆ ਉਹਨਾਂ ਨੇ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਇਨਸਾਫ ਦਿਵਾਇਆ ਜਾਵੇ। ਜੇ ਪ੍ਰਸ਼ਾਸਨ ਇਹਦਾ ਇਨਸਾਫ ਨਹੀਂ ਦਿਵਾਉਂਦਾ ਤੇ ਫਿਰ ਅਸੀਂ ਆਪਦੇ ਹਿਸਾਬ ਨਾਲ ਇਨਸਾਫ ਲਵਾਂਗੇ।
ਸੋ ਤੁਸੀਂ ਦੇਖੋ ਵੀ ਚਲੋ ਆਪਣੇ ਹਿਸਾਬ ਨਾਲ ਵੀ ਕੀ, ਵੈਸੇ ਤਾਂ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਹੈਗਾ ਸਾਰਿਆਂ ਨੂੰ ਵੀ ਜਿਹੜਾ ਪ੍ਰਸ਼ਾਸਨ ਕੋਸ਼ਿਸ਼ ਕਰਦਾ ਵਿਸ਼ਵਾਸ ਦਿਵਾਉਣ ਦੀ। ਦੂਸਰੇ ਸਾਥੀ ਕਿਹੜੇ ਨੇ ਉਹਨਾਂ ਦੇ? ਆ ਨਹੀਂ ਜਾਂ ਪਰਲੇ ਪਾਸੇ? ਅੱਛਾ, ਉਹ ਵੀ ਨੇ। ਆਪਾਂ ਉਹਨਾਂ ਨਾਲ ਵੀ ਆਪਾਂ ਇੱਕ ਵਾਰੀ ਗੱਲਬਾਤ ਕਰਦੇ ਹਾਂ ਤੇ ਇਹ ਤੋਂ ਪਹਿਲਾਂ ਹਰੀਓਮ ਠਾਕੁਰ ਜੀ।
ਜੀ।
ਠਾਕੁਰ ਸਾਹਿਬ, ਇਹ ਮਸਲਾ ਮੈਂ ਸਾਰਾ ਉਹਨਾਂ ਦਾ ਸੁਣਿਆ ਵੀ ਦਾੜੀ ਨੂੰ ਹੱਥ ਪਾ ਲਿਆ, ਕਕਾਰਾਂ ਨੂੰ ਹੱਥ ਪਾਇਆ ਤੇ ਉਹ ਸਾਰਾ ਇਹਨਾਂ ਦੇ ਕੀਤੇ ਨੇ। ਛੋਟੀ ਜਿਹੀ ਗੱਲ ਤੇ ਵੀ ਠੀਕ ਹੈ, ਉਹ ਕਹਿੰਦੇ ਨੇ ਵੀ ਇੱਥੇ ਦਾਰੂ ਪੀ ਰਹੇ ਸੀਗੇ ਤੇ ਅਸੀਂ ਨਹੀਂ ਉੱਥੇ ਪੀਣੀ, ਜਿਹੜਾ ਆਰਡਰ ਕੈਂਸਲ ਕਰਤਾ।
ਆਰਡਰ ਕੈਂਸਲ।
ਇੰਨੀ ਕੋਈ ਗੱਲ?
ਇਸ 'ਚ ਇਹ ਹੈ ਜੀ ਵੀ ਜਿਹੜੇ ਲੜਕਿਆਂ ਨੇ ਇਹਨਾਂ ਦੇ ਤੇ ਵਾਰਦਾਤ ਕੀਤੀ ਹੈ, ਉਹਨਾਂ ਤੇ ਮੋਰ ਦੈਨ 11 ਟਾਈਮਸ ਸਾਡੇ ਇਲਾਕੇ 'ਚ ਉਹਨਾਂ ਨੇ ਵਾਰਦਾਤਾਂ ਕੀਤੀਆਂ। ਉਹਨਾਂ ਤੇ ਐਨਡੀਪੀਐਸ ਐਕਟ ਦੇ ਪਰਚੇ ਵੀ ਦਰਜ ਹੈ। ਔਰ ਜ਼ਿਆਦਾ ਵਾਰ ਹੋਇਆ ਕੀ ਹੈ ਕਿ ਜਦੋਂ ਉਹਨਾਂ ਦੁਆਰਾ ਕੀਤੀ ਕੁੱਟਮਾਰ ਨੂੰ ਆਫੀਸਰ ਸੀਰੀਅਸ ਨਹੀਂ ਲੈਂਦੇ ਤੇ ਕੰਪਰੋਮਾਈਜ਼ ਕੰਨੀ ਨੂੰ ਮੂਵ ਕਰਦੇ ਹੈ, ਉਹ ਕੰਪਰੋਮਾਈਜ਼ ਪਾਲਿਸੀ ਨੇ ਉਹਨਾਂ ਨੂੰ ਰਾਈਜ਼ ਕਰਵਾਇਆ। ਅਗਰ ਜਿਹਤੇ 11 ਵਾਰਦਾਤਾਂ ਤੇ 11 ਪਰਚੇ ਹੋਏ ਹੁੰਦੇ ਤੇ ਘਰ ਵਿਕਿਆ ਹੁੰਦਾ ਤਾਂ ਫਿਰ ਇਹ ਅੱਜ ਸਾਡੇ ਕੋਆਰਡੀਨੇਟਰ ਤੇ ਹੱਥ ਨਹੀਂ ਸੀ ਪੈਣਾ। ਇਸ ਤੋਂ ਪਹਿਲਾਂ ਵੀ 4-5 ਕੇਸਾਂ ਦੇ ਵਿੱਚ ਅਸੀਂ ਜਿੱਥੇ ਉੱਥੇ ਗਏ ਤਾਂ ਅਸੀਂ ਦੇਖਦੇ ਸੀਗੇ ਮਦਈ ਨੂੰ ਪ੍ਰੈਸ਼ਰਾਈਜ਼ ਕਰ ਲੈਂਦੇ ਸੀ ਆਈਓ। ਜੇ ਉਹ ਕਹਿੰਦੇ ਜੀ ਹੁਣ ਇੱਕ ਇਹਨਾਂ ਨੇ ਜੋ ਲਾਸਟ ਇਨਸੀਡੈਂਟ ਕੀਤੀ, ਮੇਰੇ ਕੋਲ ਉਸ ਦੀ ਵੀਡੀਓ ਹੈ, ਘਰੇ ਵੜ ਕੇ ਇਹਨਾਂ ਨੇ ਸਿਰ ਤੋਂ ਪੈਰਾਂ ਤੱਕ ਨੂੰ ਨੁਹਾਤਾ ਖੂਨ ਚ ਮੁੰਡੇ ਨੂੰ।
ਇਹ ਕਿੰਨੀ ਪੁਰਾਣੀ ਗੱਲ ਹੈ?
ਇਹ ਹੋਊਗੀ ਜੀ 2 ਮਹੀਨੇ ਪੁਰਾਣੀ ਗੱਲ।
ਅੱਛਾ।
ਆ ਪਲੀਜ਼ ਤੁਸੀਂ ਆਹ ਜ਼ਰੂਰ ਦੇਖੋ।
ਇਹ ਦਿਖਾ ਦਿਆਂਗੇ ਜੀ।
ਆਹ ਦੇਖੋ, ਇੱਕ ਮਿੰਟ ਦੇਖ ਲਓ ਪਲੀਜ਼। ਆਹ ਦੇਖੋ, ਇਹਦੀ ਚੇਨ ਵੀ ਲੈ ਗਏ, ਘਰ ਦੇ ਅੰਦਰ ਕਾ ਹਾਲ ਕੀਤਾ।
ਨਹੀਂ ਦਿਖਾ ਸਕਦੇ ਅਸੀਂ।
ਚਲੋ ਚੇਨ ਵੀ ਲੈ ਗਏ।
ਜੀ।
ਜਿਹੜੇ ਬੰਦੇ ਦਾ ਇਲਾਜ ਤੇ 40,000 ਲੱਗਿਆ ਤੇ 1.75 ਲੱਖ ਰੁਪਏ ਦੀ ਚੇਨ ਚਲੀ ਗਈ, ਉਹਨੂੰ ਇੱਕੋ ਹੀ ਗਰਾਰੀ ਤੇ ਅੜਾਈ ਰੱਖਿਆ। ਸਾਨੂੰ ਕਿਸੇ ਵੀਡੀਓ ਦੀ ਫੁਟੇਜ ਲਿਆ ਕੇ ਦਿਓ। ਮੈਡੀਕਲ ਨੂੰ ਵੀ ਇਗਨੋਰ ਕਰਤਾ, ਪੰਚਾਇਤ ਨੂੰ ਇਗਨੋਰ ਕਰਤਾ। ਕੀ ਮੰਨੋਗੇ ਕਿੰਨੇ ਚ ਕੰਪਰੋਮਾਈਜ਼ ਹੋਇਆ? 10,000 ਰੁਪਏ ਚ। ਉਹ ਜਦੋਂ ਉਹਨਾਂ ਨੇ ਹਾਲਾਤ ਦੇਖੇ ਵੀ ਇਹ ਤਾਂ ਕੱਲ ਨੂੰ ਮੇਰਾ ਕੱਲਾ ਮੁੰਡਾ ਤੇ ਮਾਰ ਵੀ ਸਕਦੇ ਆ ਯਾਰ, ਜਦੋਂ ਪੁਲਿਸ ਹੀ ਅੱਜ ਇਹਨਾਂ ਦੇ ਪੱਖੀ ਹੋਈ ਪਈ ਆ, ਆਈ ਹੋਈ, ਮਤਲਬ ਬਿਲਕੁਲ ਵਨ ਸਾਈਡਡ ਹੋਇਆ ਹੋਇਆ।
ਕੌਣ ਸੀ ਉਸ ਵੇਲੇ ਆਈ ਉਹ?
ਆਏ ਮੇਰੇ ਦਿਮਾਗ ਦੇ ਵਿੱਚ ਨਹੀਂ ਹੈ।
ਚਲੋ।
ਲੇਕਿਨ ਦੱਸਣ ਦਾ ਮਤਲਬ ਇਹ ਹੈ ਕਿ ਜੋ ਲੋਕ ਇਹਨਾਂ ਦੇ ਅਗੇਂਸਟ ਸਟੇਟਮੈਂਟ ਦਿੰਦੇ ਆ, ਉੱਥੇ ਇੱਕ ਵਾਰੀ FIR ਤਾਂ ਦਰਜ ਕਰੋ, ਇਨਵੈਸਟੀਗੇਟ ਕਰ ਲਓ। 452 ਤੋਂ ਭੱਜਣ ਲੱਗ ਗਏ ਜੀ, ਮੁੜ ਕੇ ਚੇਨ ਦੀ ਸਨੈਚਿੰਗ ਤੋਂ ਭੱਜਣ ਲੱਗ ਗਏ। ਉਹਨਾਂ ਨੇ ਹਥਿਆਰ ਹੀ ਸੁੱਟਤੇ ਜੀ 11ਵੇਂ ਦਿਨ। ਹੋਇਆ ਕੀ ਕਿ ਇੱਕ ਬੰਦੇ ਨੂੰ ਉਹਨਾਂ ਨੇ ਤੀਸਰੇ ਦਿਨ ਅਰੈਸਟ ਕਰ ਲਿਆ, ਉੱਥੇ ਬੁਲਾ ਲਿਆ ਜੀ, ਅਸੀਂ ਬੰਦਾ ਫੜ ਲਿਆ, ਬੰਦਾ ਫੜ ਲਿਆ। ਉਹ ਕਹਿੰਦੇ ਜੀ ਅਸੀਂ ਡਾਕਟਰ ਦੇ ਬੈਠੇ ਹਾਂ, ਚੈੱਕਅਪ ਕਰਾ ਰਹੇ ਹਾਂ ਬੱਚੇ ਦਾ ਤੇ ਅਸੀਂ ਆਨੇ ਹਾਂ। ਤੇ ਥੋੜੀ ਦੇਰ ਬਾਅਦ ਤਾਂ ਉੱਥੇ ਆਟੋ ਲਈ ਫਿਰਦਾ ਸੀ ਉਹ ਬੰਦਾ। ਉਹ ਦੇਖ ਕੇ ਉਹਨਾਂ ਨੇ ਥਾਣੇਦਾਰ ਨੂੰ ਫੋਨ ਕੀਤਾ, ਕਹਿੰਦੇ ਯਾਰ ਹੁਣ ਤੁਸੀਂ 2-2 ਘੰਟੇ ਨਹੀਂ ਆਉਂਗੇ ਤੇ ਅਸੀਂ ਨਜਾਇਜ਼ ਥੋੜੀ ਬਿਠਾਈ ਰੱਖਣਾ ਕਿਸੇ ਨੂੰ। ਮੈਂ ਤੁਹਾਨੂੰ ਹਾਲਾਤ ਦੱਸ ਰਿਹਾ ਕਿ ਜਿਹੜਾ ਬੰਦਾ ਕੋਮਾ 'ਚ ਚਲਾ ਗਿਆ ਸੀ, ਇਸੀ ਹਸਪੀਟਲ ਦੇ ਅੰਦਰ 5 ਦਿਨ ਐਡਮਿਟ ਰਿਹਾ ਤੇ ਅੱਜ ਤੱਕ ਉਹਦਾ ਇਲਾਜ ਚੱਲ ਰਿਹਾ 2.5-3 ਮਹੀਨਿਆਂ ਤੋਂ, ਔਰ ਡਾਕਟਰ ਨੇ ਕਿਹਾ ਇਹ 6-7 ਮਹੀਨੇ ਬਹਾਲ ਨਹੀਂ ਹੁੰਦਾ, ਤੇ ਉਹਨਾਂ ਨੇ ਉਹ 10,000 ਰੁਪਇਆ ਵੀ ਗਊਆਂ ਨੂੰ ਪੱਠੇ ਪਾਤੇ।
ਸੋ ਹਾਲਾਤ
ਤੇ ਉਹ ਹਾਲਾਤ ਇਹ ਹੈ ਕਿ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹੈ ਔਰ ਬਿਲਕੁਲ ਜਿੰਨੇ ਨੰਗ ਤੇ ਉਨੇ ਢੰਗ, ਕੁਝ ਵੀ ਪੱਲੇ ਹੈ ਨਹੀਂ ਉਹਨਾਂ ਦੇ। ਇਹ ਸੱਚਾਈ ਹੈ। ਜਿਹੜੀ ਪੁਲਿਸ AK-47 ਦੇ ਮੂੰਹ ਬੰਦ ਕਰ ਸਕਦੀ ਹੈ, ਜੇ ਉਹ 5-7 ਹਜ਼ਾਰ ਦੇ ਲਾਲਚ ਵਿਕ ਕੇ ਸਮਝੌਤੇ ਕਰਾਉਣ ਲੱਗ ਗਈ। ਉਹ ਲੜਕੇ ਦੀ ਇੰਜਰੀ ਕਾਫੀ ਹੈ, ਉਹ ਦੱਸ ਨਹੀਂ ਪਾ ਰਿਹਾ। ਉੱਥੇ ਉਹ ਕਹਿੰਦੇ ਵੀ ਜਿਹੜੇ ਇਹਦੇ ਰਿਸ਼ਤੇਦਾਰ ਹਿਮਾਚਲ ਤੋਂ ਆਏ ਸੀ, ਉਹਨਾਂ ਨੇ ਐਸਾ ਹਾਲਾਤ ਨਹੀਂ ਦੇਖਿਆ। ਉਹ ਕਹਿੰਦੇ ਵਾਰ-ਵਾਰ ਆ ਕੇ ਕਾਊਂਟਰ ਤੋਂ ਰੈਪਰ ਲੈ ਕੇ ਜਾ ਰਹੇ ਸੀ, ਛੋਟੀ ਛੋਟੀ ਉਮਰ ਦੇ ਮੁੰਡੇ, ਤੇ ਇੱਕ ਬੰਦਾ ਉਹਨਾਂ ਨੂੰ ਸੇਲ ਕਰ ਰਿਹਾ ਸੀ ਤੇ ਉਹ ਪੀ ਰਹੇ ਸੀ ਉੱਥੇ, ਕੱਲੀ ਸ਼ਰਾਬ ਨਹੀਂ। ਉਹ ਇਹਦੇ ਰਿਸ਼ਤੇਦਾਰ ਨੇ ਕਿਧਰੇ ਕਹਿਤਾ, ਕਹਿੰਦਾ ਸਾਡਾ ਆਰਡਰ ਕੈਂਸਲ ਕਰ ਦੇ ਯਾਰ, ਇਹ ਤਾਂ ਸ਼ਰੇਆਮ ਹੀ ਤੁਹਾਡੇ ਤੇ ਯਾਰ ਗੰਦ ਪਿਆ ਹੋਇਆ। ਉਹਨਾਂ ਦੇ ਸ਼ੋਰੂਮ ਆ ਉੱਥੇ ਕੁੱਲੂ ਮਨਾਲੀ ਵਗੈਰਾ, ਬੜੇ ਹਾਈ ਫਾਈ ਬੰਦੇ ਸੀ, ਤੇ ਉਹਦਾ ਕੁੱਟ-ਕੁੱਟ ਕੇ ਉਹਦੀਆਂ ਤਸੱਲੀਆਂ ਕਰਾਤੀਆਂ।
ਕਿੱਥੇ ਨੇ ਹੁਣ ਉਹ?
ਇਹਦੀ ਚੈਨ ਲੈ ਗਏ।
ਕਿੱਧਰ ਗਏ ਨੇ?
ਉਹ ਤਾਂ ਆਏ ਨਹੀਂ ਮੁੜ ਕੇ, ਹਾਲਾਤ ਦੇਖ ਕੇ ਇੱਥੇ ਕਹਿੰਦੇ ਅਸੀਂ ਦਾਖਲ ਹੀ ਨਹੀਂ ਹੁੰਦੇ।
ਅੱਛਾ, ਚਲੇ ਗਏ ਉਹ?
ਕੱਲੇ ਉਹ ਨਹੀਂ, ਇੱਕ ਹੋਰ ਲੜਕਾ ਹੈ, 6 ਫੁੱਟ 2 ਇੰਚ ਕੱਦ ਹੈ, ਉਹ ਵੀ ਨਹੀਂ ਐਡਮਿਟ ਹੋਇਆ। ਉਹ ਕਹਿੰਦਾ ਯਾਰ ਪਹਿਲਾਂ ਇਹਨਾਂ ਤੇ ਇੰਨੇ ਕੇਸ ਹੈ, ਇਹਦਾ ਚੌਥੇ ਦਿਨ ਤਾਂ ਇਹ ਉਰੇ ਸਮਝੌਤਾ ਕਰਕੇ ਸੜਕਾਂ ਤੇ ਤੁਰੇ ਫਿਰਦੇ, ਉਹ ਵੀ ਐਡਮਿਟ ਨਹੀਂ ਹੋਇਆ। ਦੋ ਜਣੇ ਐਡਮਿਟ ਹੋਏ। ਉਹ ਛਡਾਣ ਇੱਕ 6 ਫੁੱਟ 2 ਇੰਚ ਦਾ ਜਿਹੜਾ ਛਡਾਣ ਵਾਲਾ ਸੀ, ਉਹਦੇ ਤਾਂ ਫਰਾਈਪਨ ਮਾਰ ਮਾਰ ਕੇ ਸਿਰ 'ਚ ਉਹਦਾ ਉਹ ਹਾਲ ਕੀਤਾ ਹੈ ਕਿ ਉਹ ਆਪਦਾ ਪ੍ਰਾਈਵੇਟ ਇਲਾਜ ਕਰਾ ਰਿਹਾ।
ਸੋ ਆਪਾਂ ਜਿਹੜੇ ਨਾਲ ਨੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਨਾਮ ਕੀ ਇਹਨਾਂ ਦਾ। ਵੀਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਕੁਮਾਰ ਜੀ।
ਸੁਖਪ੍ਰੀਤ।
ਹਾਂਜੀ।
ਤੁਹਾਡੇ ਕੀ ਹੋਇਆ?
ਮੈਂ 8 ਵਜੇ ਦਾ ਟਾਈਮ ਸੀਗਾ ਜੀ। ਅਸੀਂ ਮੋਮੋਸ ਤੇ ਸਪਰਿੰਗ ਰੋਲ ਵਗੈਰਾ ਆਰਡਰ ਕਰਨ ਗਏ ਸੀਗੇ ਤੇ ਅਸੀਂ ਆਰਡਰ ਕੀਤਾ ਤੇ ਅਸੀਂ ਥੋੜ੍ਹਾ ਜਿਹਾ ਉਹਨਾਂ ਦੇ ਗਾਂਹ ਚਲੇ ਗਏ ਵੀ ਦੇਖੀਏ ਵੀ ਕੀ ਕੀ ਫੈਸਿਲਿਟੀ ਇਹਨਾਂ ਦੀ। ਤੇ ਦੇਖਿਆ ਉੱਥੇ ਦਾਰੂ ਚੱਲ ਰਹੀ ਸੀ ਤੇ ਉਹਦੇ ਨਾਲ ਚਿੱਟਾ ਚੱਲ ਰਿਹਾ ਸੀਗਾ ਸ਼ਰੇਆਮ।
ਅੱਛਾ।
ਅਸੀਂ ਜਦੋਂ ਬਾਹਰ ਆਏ, ਬਾਹਰ ਆ ਕੇ ਅਸੀਂ ਆਰਡਰ ਕੈਂਸਲ ਕੀਤਾ ਜੀ। ਆਰਡਰ ਕੈਂਸਲ ਕੀਤਾ ਤੇ ਅਸੀਂ ਬਾਹਰ ਨਿਕਲਣ ਲੱਗੇ, ਪੌੜੀਆਂ ਉਤਰਨ ਲੱਗੇ ਤੇ ਉਹ ਸਾਨੂੰ ਆਵਾਜ਼ ਮਾਰੀ ਵੀ ਪੈਸੇ ਦਿਓ। ਮੈਂ ਕਿਹਾ ਜਦੋਂ ਅਸੀਂ ਆਰਡਰ ਰਿਸੀਵ ਹੀ ਨਹੀਂ ਕੀਤਾ, ਅਸੀਂ ਪੈਸੇ ਕਾਹਦੇ ਦਈਏ? ਤੇ ਉਹ ਉਹਨਾਂ ਦੇ ਮੁੰਡੇ ਆਏ ਅੰਦਰੋਂ ਜਿਹੜੇ ਬੈਠੇ ਸੀਗੇ, ਉਹੀ ਜਿਹੜੇ ਖਾ ਪੀ ਰਹੇ ਸੀਗੇ, ਉਹਨਾਂ ਨੇ ਕੁਛ ਨਹੀਂ ਦੇਖਿਆ ਜੀ ਵੀ ਕੀ ਮਾਰ ਰਹੇ ਆ ਕੀ ਨਹੀਂ। ਜਿਹੜੀ ਜਿਸ ਚੀਜ਼ 'ਚ ਬਣਾਉਂਦੇ ਸੀ ਉਹ ਚੀਜ਼ਾਂ ਚੱਕ ਚੱਕ ਸਾਡੇ ਮਾਰੀਆਂ ਉਹਨਾਂ ਨੇ। ਅਸੀਂ ਕਿਹਾ ਵੀ ਸਾਡੀ ਗਲਤੀ ਦੱਸੋ ਕੀ ਹੈ, ਬਸ ਇਕੱਲਾ ਆਰਡਰ ਕੈਂਸਲ ਕੀਤਾ ਇਸ ਚੀਜ਼ ਦਾ, ਜਾਂ ਅਸੀਂ ਵੀ ਆਪ ਅੰਦਰ ਜਾ ਕੇ ਵਾਪਸ ਆ ਗਏ ਵੀ ਇਸ ਚੀਜ਼ ਦਾ ਸਾਡਾ ਨੁਕਸਾਨ ਹੈ। ਸਾਨੂੰ ਉੱਥੇ ਲੋਕਾਂ ਨੇ ਮਤਲਬ ਮਸਾਂ ਛੁਡਾਇਆ ਜੀ, ਮਸਾਂ ਭੱਜੇ ਅਸੀਂ। ਇੱਕ ਮੇਰਾ ਭਰਾ ਜਿਹੜਾ ਗੁਰਸਿੱਖ ਬੰਦਾ ਜੀ, ਜਿਹਨੇ ਇਹ ਚੀਜ਼ ਦੇਖੀ ਹੈ, ਉਹਦੇ ਨਾਲ ਤਾਂ ਬਹੁਤ ਮਾੜੀ ਕੀਤੀ ਹੈ।
ਉਹ ਜਿਹੜੇ ਬੈਠੇ ਨੇ, ਉਹ ਕਹਿੰਦੇ ਨੇ ਉਹਨਾਂ ਕੋਲ ਕੋਈ ਰਿਵਾਲਵਰ ਵੀ ਸੀਗੀ?
ਹਾਂਜੀ, ਇੱਕ ਉਹਨਾਂ ਦਾ ਬਾਊਂਸਰ ਜਿਹਾ ਮੁੰਡਾ ਸੀਗਾ, ਉਹਨੇ ਜਿਹੜਾ ਮੇਰਾ ਵੱਡਾ ਬ੍ਰਦਰ ਆ, ਮੇਰਾ ਦੋਸਤ, ਉਹਨੂੰ ਐਂ ਕੱਢ ਕੇ ਰਿਵਾਲਵਰ ਜਦੋਂ ਉਹਦੇ ਮੈਨੇ ਤਾਨੀ, ਮੈਂ ਉਹਦੇ ਮੂਹਰੇ ਖੜ੍ਹਾ ਸੀ, ਮੈਂ ਕਿਹਾ ਯਾਰ ਤੂੰ ਮੇਰੇ ਮਾਰ, ਯਾਰ ਤੂੰ ਮੇਰੇ ਭਰਾ ਦੀ ਕਿਉਂ ਮਾਰਦਾ? ਕਹਿੰਦਾ ਨਹੀਂ ਨਹੀਂ ਯਾਰ, ਕਹਿੰਦਾ ਮੈਂ ਤਾਂ ਉਹੀ ਵੈਸੇ ਹੀ ਕੱਢ ਲਿਆ। ਉਹਨੇ ਨਾਲ ਦੇ ਨੇ ਜੇਬ 'ਚ ਪਾ ਲਿਆ। ਵੀ ਇਹ ਸ਼ਰੇਆਮ ਗੁੰਡਾਗਰਦੀ ਹੈ, ਸ਼ਰੇਆਮ।
ਸੋ ਤੁਸੀਂ ਇਹ ਦੇਖ ਲਓ ਵੀ ਜੋ ਇਹਨਾਂ ਨੇ ਕਿਹਾ ਉਹ ਮੈਂ ਤੁਹਾਨੂੰ ਸੁਣਾਇਆ। ਇਸ ਤੋਂ ਬਾਅਦ ਪੁਲਿਸ ਵੱਲੋਂ, ਹਾਂਜੀ, ਕੌਣ ਆਇਆ ਜੀ? ਹੈ? ਚਲੋ ਇਹ ਕਿਸੇ ਹੋਰ ਦਾ ਹੋਣਗੇ, ਪਰ ਫਿਲਹਾਲ ਆਪਾਂ ਇੱਕ ਮਸਲੇ ਤੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹ ਇਹ ਹੈ ਵੀ ਹੁਣ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਕਿਸੇ ਨੇ ਕਿ ਨਹੀਂ? ਪੁਲਿਸ ਨਾਲ ਗੱਲ ਹੋਈ ਹੈ?
ਜੀ, ਮੇਰੇ ਜਿਹੜੇ ਵਰਧਮਾਨ ਚੌਂਕੀ ਇੰਚਾਰਜ ਹੈ ਸਬ ਇੰਸਪੈਕਟਰ ਸਰਦਾਰ ਜਗਸੀਰ ਸਿੰਘ ਜੀ, ਬੜੇ ਐਕਸਪਰਟ ਤੇ ਹੰਢੇ ਹੋਏ ਪਰਸਨ ਹੈ, ਉਹ ਆਪਣੇ ਆਈਓ ਨੂੰ ਭੇਜ ਰਹੇ ਇੱਥੇ ਤੇ ਸਾਨੂੰ 100 ਨਹੀਂ 1000% ਉਮੀਦ ਹੈ, ਕਿਉਂਕਿ ਅਸੀਂ ਕਦੀ ਵੀ ਮੈਰਿਟ ਤੋਂ ਬਿਨਾ ਕੰਮ ਨਹੀਂ ਕਰਵਾਇਆ, ਨਾ ਤਾਂ 19 ਤੋਂ 21 ਤੇ ਨਾ 19 ਤੋਂ 17 ਕਿਸੇ ਅਫਸਰ ਨੂੰ ਕਰਨ ਦਿੱਤਾ ਹੈ। ਸਾਡੀ ਟੀਮ ਦੀ ਇਹ ਪੂਰੇ ਪੰਜਾਬ ਦੇ ਅੰਦਰ ਇਸ ਗੱਲ ਦੀ ਚਰਚਾ ਹੈ। ਤੇ ਜਦੋਂ ਸਾਡੇ ਆਪ ਦੇ ਬੇਟੇ, ਭਰਾ ਔਰ ਜਿਹੜਾ ਕਿ ਕੋਆਰਡੀਨੇਟਰ ਹੈ, 20 ਟਾਈਮਸ ਤੋਂ ਜ਼ਿਆਦਾ ਦਾ ਬਲੱਡ ਡੋਨਰ ਹੈ, ਤੇ ਸ਼ਮਿੰਦਰ ਜੀ ਤੁਹਾਡੇ ਨਾਲ ਸਿਵਲ ਡਿਫੈਂਸ ਦੇ ਵਿੱਚ ਕਿੰਨੀ ਜ਼ਬਰਦਸਤ ਵਰਕਿੰਗ ਕਰਦਾ, ਤੁਸੀਂ ਆਪ ਜਾਣਦੇ ਹੋ। ਅਸੀਂ ਸਾਰੇ ਤੁਹਾਡੇ ਅੰਡਰ ਕੰਮ ਕਰ ਰਹੇ ਹਾਂ ਸਿਵਲ ਡਿਫੈਂਸ 'ਚ। ਕੋਈ ਸਾਡੀ ਟੀਮ 'ਚ ਅਸੀਂ 200 ਤੋਂ ਵੱਧ ਪਰਸਨ ਹੈ। ਤੁਸੀਂ ਸਾਡੇ ਸੀਨੀਅਰ ਹੋ ਸਿਵਲ ਡਿਫੈਂਸ ਦੇ ਸੀਨੀਅਰ ਪੋਸਟ ਤੇ। ਤੁਸੀਂ ਦੱਸੋ ਸਾਡੇ ਟੀਮ ਦੇ ਵਿੱਚ ਕਦੀ ਜਿਸ ਤਰ੍ਹਾਂ ਤੁਹਾਡੀ ਪੱਤਰਕਾਰਿਤਾ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਉਂਗਲ ਨਹੀਂ ਉਠਾ ਸਕਦਾ ਤੁਹਾਡੀ ਸ਼ਰਾਫਤ ਤੇ, ਉਸੇ ਤਰ੍ਹਾਂ ਸਾਡੀ ਟੀਮ ਦੇ ਕੰਮ ਦੇ ਉੱਤੇ ਵੀ ਮੋਰ ਦੈਨ 20 200 2200 ਤੋਂ ਜ਼ਿਆਦਾ ਮੈਂਬਰ ਸਾਡੇ ਰਜਿਸਟਰਡ ਹੈ ਔਰ ਸਾਰੇ ਕੋਈ ਸੀਏ ਹੈ, ਕੋਈ ਡਾਕਟਰਸ ਹੈ, ਸਾਰੇ ਵਧੀਆ ਪੋਸਟ ਦੇ ਉੱਤੇ ਹੈ।
ਸੋ ਤੁਸੀਂ ਇਹ ਦੇਖੋ ਵੀ ਹਾਲਾਤ ਕੀ ਬਣੇ ਹੋਏ ਨੇ। ਜੇ ਮੈਂ ਇਹ ਦਿਖਾਵਾਂ ਤਾਂ ਇਹ ਵੀ ਇੱਕ ਸਰਦਾਰ ਜੀ ਜਿਹੜੇ ਨੇ, ਇੱਕ ਮਿੰਟ ਇਹਨਾਂ ਨਾਲ ਆਪਾਂ ਚਲੋ ਫਿਰ ਉਹੀ ਮੈਂ ਕਹਿੰਦਾ ਵੀ ਬਾਅਦ ਚ ਗੱਲ ਕਰਾਂਗੇ। ਉਹਦੇ ਪਿੱਛੇ ਰੀਜ਼ਨ ਇਹ ਹੈ ਵੀ ਯਾਰ ਕਿੰਨੇ ਕੁ ਦੁੱਖੜੇ ਮੈਂ ਤੁਹਾਨੂੰ ਲੋਕਾਂ ਦੇ ਸੁਣਾਵਾਂ। ਇਹ ਹਾਲਾਤ ਤੁਸੀਂ ਦੇਖੇ ਨੇ ਵੀ ਕਿੱਡੇ ਬੁਰੇ ਹਾਲਾਤ ਨੇ ਵੀ ਯਾਰ ਜੇ ਕਿਸੇ ਨੂੰ ਇਹ ਕਿਹਾ ਵੀ ਚੱਲ ਛੱਡ ਯਾਰ, ਜੇ ਤੁਹਾਡੇ ਇੱਥੇ ਚਿੱਟਾ ਚੱਲਦਾ ਹੈ ਜਾਂ ਦਾਰੂ ਚੱਲਦੀ ਹੈ, ਉਹ ਤੁਸੀਂ ਅਸੀਂ ਨਹੀਂ ਇੱਥੋਂ ਕੁਝ ਲੈਣਾ। ਤੁਸੀਂ ਵੀ ਕੁਝ ਕਹਿਣਾ ਚਾਹ ਰਹੇ ਹੋ? ਹਾਂਜੀ ਹਾਂਜੀ, ਦੱਸੋ।
ਮੈਂ ਗੁਰਸ਼ਰਨ ਸਿੰਘ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ।
ਜੀ।
ਭਗਵੰਤ ਮਾਨ ਜੀ ਤਾਂ ਚਾਹੁੰਦੇ ਚਿੱਟਾ ਬੰਦ ਹੋ ਜੇ, ਪਰ ਥੱਲੜਲੇ ਅਫਸਰ ਨਹੀਂ ਚਾਹੁੰਦੇ। ਥੱਲੜਲੇ ਅਫਸਰ, ਮੰਨ ਲਓ ਮੈਂ ਕੋਈ 1.5-2 ਮਹੀਨੇ ਪਹਿਲਾਂ ਕੋਈ ਚਿੱਟੇ ਵਾਲਾ ਫੜਾਇਆ, ਮੈਂ ਵੀਡੀਓ ਬਣਾਈ ਆਪਦੇ ਕੋਠੇ ਤੋਂ ਖੜ੍ਹ ਕੇ ਉਹਨਾਂ ਦੇ ਜੋ ਕੁਝ ਮੇਰੇ ਮੋੜ ਤੇ ਹੋ ਰਿਹਾ ਸੀ। ਪੁਲਿਸ ਨੇ ਜਦੋਂ ਉਹਨੂੰ ਮੁੰਡੇ ਨੂੰ ਚੱਕ ਕੇ ਲੈ ਗਏ ਤਾਂ ਉਹਨਾਂ ਦੇ ਘਰਦਿਆਂ ਨੂੰ ਮੇਰੀ ਵੀਡੀਓ ਦਿਖਾਈ ਵੀ ਆਹ ਦੇਖੋ ਵੀ ਕਿੱਥੋਂ ਬਣ ਕੇ ਆਈ ਐ, ਅਸੀਂ ਤਾਂ ਇਸ ਵੀਡੀਓ ਤੋਂ ਫੜਨ ਆਏ ਆ ਇਹਨੂੰ।
ਵਿਖਾਈ ਨਹੀਂ, ਦੇ ਵੀ ਦਿੱਤੀ ਉਹਨਾਂ ਨੂੰ।
ਦੇ ਵੀ ਦਿੱਤੀ ਉਹਨਾਂ ਨੂੰ।
ਉਹ ਲੇਡੀਜ਼ ਉਹਦੀ ਵਾਈਫ ਇਹਦੇ ਭਰਾ ਕੋਲ ਵੀਡੀਓ ਲੈ ਕੇ ਆ ਗਈ, ਕਹਿੰਦੀ ਆਹ ਦੇਖ ਤੁਹਾਡੇ ਕੋਠੇ ਤੋਂ ਤੇਰੇ ਭਰਾ ਨੇ ਵੀਡੀਓ ਬਣਾ ਕੇ ਤੇ ਸਾਨੂੰ ਫੜਾਉਣ ਦੀ ਕੋਸ਼ਿਸ਼ ਕੀਤੀ।
ਕਿਹੜਾ ਸੀ ਆਈਓ?
ਤੇ ਕਾਰਵਾਈ ਹੋਈ ਨਹੀਂ ਉਹ ਤੇ।
ਰਾਜਵੀਰ ਸੀਗਾ ਜੀ ਉਸ ਟਾਈਮ।
ਰਾਜਵੀਰ। ਤੇ ਤੁਸੀਂ ਰਾਜਵੀਰ ਹੋਰਾਂ ਨੂੰ ਕਿਹਾ ਨਹੀਂ ਵੀ ਤੂੰ ਆਹ ਕਿਉਂ ਦਿਖਾਈ?
ਆਪਣੇ ਵਰਤਮਾਨ ਚ।
ਹਾਂਜੀ ਹਾਂ।
ਹਾਂ, ਫਿਰ ਪੁੱਛਿਆ ਨਹੀਂ ਰਾਜਵੀਰ ਨੂੰ?
ਉਸ ਤੋਂ ਬਾਅਦ ਚ ਉਹਨਾਂ ਦੀ ਬਦਲੀ ਹੋ ਗਈ ਇੱਥੋਂ।
ਗੱਲ ਤੁਸੀਂ ਉਹੀ ਹੈ ਨਾ ਵੀ ਦੇਖੋ ਲੋਕ ਜਿਹੜਾ ਹੈ ਨਾ ਉਹ ਪ੍ਰਸ਼ਾਸਨ ਦਾ ਸਾਥ ਦੇਣ ਨੂੰ ਤਿਆਰ ਹੈ, ਪਰ ਜਿਸ ਤਰੀਕੇ ਨਾਲ ਇਹ ਗੱਲ ਕਰ ਰਹੇ ਨੇ ਵੀ ਪੁਲਿਸ ਵਾਲੇ ਹੀ ਦੱਸ ਰਹੇ ਵੀ ਲੈ ਵੀ ਤੇਰੀ ਆ ਵੀਡੀਓ ਸਾਡੇ ਕੋਲ ਆ ਗਿਆ, ਅਸੀਂ ਤੈਨੂੰ ਇਸ ਬਿਨਾਹ ਤੇ ਫੜਨ ਆਏ ਆ, ਤੇ ਕੌਣ ਸਾਥ ਦੇਗਾ? ਅਗਲਾ ਕਹਿੰਦਾ ਯਾਰ ਵੀ ਅਸੀਂ ਕੀ ਲੈਣਾ, ਫਿਰ ਚੰਗਾ ਫਿਰ ਐਂ ਕਰੀ ਚਲੋ। ਪਰ ਸੁਚੇਤ ਲੋਕ ਤਾਂ ਬੈਠੇ ਨੇ ਨਾ, ਆਹ ਬੈਠੇ ਨੇ, ਆਹ ਬੈਠੇ ਨੇ, ਉਹ ਬੈਠੇ ਨੇ, ਸਾਰੇ ਜਣੇ ਬੈਠੇ ਨੇ। ਸੋ ਮਕਸਦ ਇਹ ਹੈ ਵੀ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਨੇ ਇਹ ਤੁਹਾਡੇ ਸਾਹਮਣੇ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਦਾ ਉਹਦੇ ਤੁਸੀਂ ਹਾਲਾਤ ਦੇਖ ਲਓ ਵੀ ਜਨਤਾ ਜਿਹੜੀ ਹੈ ਇਹ ਯੁੱਧ ਲੜਨ ਨੂੰ ਤਿਆਰ ਹੈ, ਪਰ ਹਾਲਾਤ ਤੁਹਾਡੇ ਸਾਹਮਣੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।